ਬਾਬਾ ਜੀ, ਕਿਹੜਾ ਪਿੰਡ ਦੱਸਿਆ ਸੀਗਾ?
ਬੰਡਾਲਾ।
ਤੇ ਕਿਹਦੀ ਮੈਡੀਸਨ ਕੀ ਲਈ, ਕੀ ਹੋਇਆ?
ਇਹ ਘਬਰਾਹਟ ਤੇ ਮਤਲਬ ਬੁਖਾਰ ਬਖੂਰ ਹੋਣ ਦਾ ਵੀ ਚਾਂਸ ਆ ਤੇ ਜਣਾ ਬਲੱਡ ਵੱਧਦਾ ਤੇ ਇੱਕ ਇੱਕ ਸ਼ਾਹ ਸ਼ਾਹ ਕਰਦੇ ਆ, ਇਹ ਕਰਕੇ ਲੈਣ ਲੱਗੇ।
ਇਹ ਪਹਿਲਾਂ ਤੋਂ ਹੀ ਹੁੰਦਾ ਸੀ ਤੁਹਾਨੂੰ?
ਆਏ ਪਹਿਲਾਂ ਹੀ ਥੋੜਾ ਸੀ, ਹੁਣ ਜ਼ਿਆਦਾ ਹੋ ਗਿਆ ਜਾਣਾ, ਹੁਣ ਤਾਂ ਸਾਹ ਚੜਦਾ ਤੁਰਨ ਲੱਗੇ।
ਚਾਰ ਫਿਰ ਘੁੱਟਣ ਜੀ ਕਰ।
ਹਾਂਜੀ ਹਾਂਜੀ।
ਤੁਹਾਡੇ ਖੇਤਾਂ ਦਾ ਕੀ ਹਾਲ? ਕਿੰਨੇ ਕੁ ਖੇਤ ਆ ਤੁਹਾਡੇ ਕੋਲ?
ਸਾਡੇ ਕੋਲ ਚਾਰ ਖੇਤ ਨੇ ਇਕੱਲੇ, ਉਹ ਵੀ ਹੁਣ ਕੰਮ ਫਤਿਹ ਹੋ ਗਿਆ ਮੋਰਚਾ।
ਫਤਿਹ ਹੋ ਗਿਆ। ਇਹ ਤੁਹਾਡੇ ਟੁੱਟਾ ਵੀ ਬੰਨ ਵਾਵਾ ਬੰਡਾਲੇ ਦੇ ਨਾਲ, ਜਿਹੜਾ ਫਿਰੋਜ਼ਪੁਰ ਪੁਲ ਦੇ ਨਾਲ ਨਾਲ ਜਿਹੜਾ ਬੰਨ ਆਉਂਦਾ, ਪਤਲਾ ਜਿਹਾ ਹੀ ਬੰਨ ਵਾ ਤੇ।
ਉਹ ਜਣਾ ਇਹ ਤਿੰਨਾਂ ਥਾਵਾਂ ਟੁੱਟਾ ਉਹ।
ਕਿੰਨੇ, ਤਿੰਨ ਜਗ੍ਹਾ ਤੋਂ?
ਹਾਂ, ਤਿੰਨਾਂ ਥਾਵਾਂ ਟੁੱਟ ਗਿਆ। ਉਹ ਨੁਕਸਾਨ ਆ, ਇਧਰੋਂ ਪਾਣੀ ਸਾਡੇ ਜੀ ਇਧਰੋਂ ਉੱਤੋਂ ਵੀ ਆ ਗਿਆ ਹੈ ਨਾ।
ਪਾਣੀ ਲੱਗਾ ਹੀ ਬੜਾ ਸਾਰੇ ਖੇਤਾਂ 'ਚ।
ਇਧਰੋਂ ਜਾ ਲੱਗਾ ਉਹ ਬੰਨਾਂ ਤੇ ਬੰਨ ਵੀ ਟੁੱਟ ਗਿਆ।
ਸਾਰੇ ਪਾਸੇ ਬੁਰਾ ਹਾਲ।
ਇਧਰੋਂ ਜ਼ਿਆਦਾ ਆਇਆ, ਇਧਰੋਂ ਜਿਹੜਾ ਫਤਿਹ ਵਾਲਾ।
ਕੋਈ ਤਿਆਰੀ ਕਰਨ ਦੇ ਇਧਰੋਂ ਬੰਨਣ ਵਾਸਤੇ? ਕੋਈ ਖਬਰ ਆਈ ਹੈ?
ਨਾ ਜੀ, ਕੋਈ ਅਜੇ ਕੋਈ ਬੰਨਣਾ ਇਹ ਤਾਂ ਪਾਣੀ ਨਹੀਂ ਫਿਆਂ ਡਿਆ ਤੇ ਪਾਣੀ ਬੜਾ ਖੜਾ ਜੇ।
ਕੋਈ ਖਬਰ? ਪਾਣੀ ਖੜਾ।
ਬਹੁਤ। ਹੁਣ ਗਾਂਹ ਵੇਖੋ ਜੇ ਕੋਈ ਕੰਮ ਚੱਲ ਪਏ, ਚੱਲੂਗਾ ਵੈਸੇ। ਹੁਣ ਲੋਕ ਬੰਨਣਾ ਬਣਾਉਣਾ ਆਪ ਹੀ, ਅੱਗੇ ਵੀ ਆਪ ਹੀ ਵਧਾ ਪਿੰਡਾਂ ਵਾਲਿਆਂ ਸਾਡਿਆਂ ਨੇ।
ਅੱਛਾ ਜੀ।
ਤੇ ਹੁਣ ਵੀ ਆਪ ਹੀ ਬੰਨਣਾ ਬਣਾ, ਗੌਰਮੈਂਟ ਨਹੀਂ ਬਣਦੀ।
ਕੋਈ ਨਹੀਂ, ਤੁਸੀਂ ਤਿਆਰੀ ਕਰਵਾਓ ਤੇ ਸਾਰੇ ਅਸੀਂ ਵੀ ਰਲ ਕੇ ਕਰਾਂਗੇ ਨਾਲ ਤੁਹਾਡੇ।
ਆਹੋ, ਤੁਹਾਡੀ ਗੱਲ ਫਿਰ ਪੁੱਟ ਜਾਂਦੀ ਹੈ ਨਾ, ਸਾਡੀ ਇੱਥੇ ਤਾਂ ਸੁਣਦਾ ਨਹੀਂਗਾ।
ਨਹੀਂ ਮਹਾਰਾਜ, ਸੁਣਨਗੇ, ਸਾਰੇ ਸੁਣਨਗੇ, ਆਪਾਂ ਸਾਰੇ ਭੈਣ ਭਰਾ ਤੁਹਾਡੇ ਨਾਲ ਆ।
ਹਾਂ ਤੇ
ਤੁਸੀਂ ਤਿਆਰੀ ਕਰੋ, ਬੰਨ ਵੱਡਾ ਕਰੀਏ ਵੀ ਬਾਅਦ ਵਿੱਚ ਇਦਾਂ ਹੋਵੇ ਨਾ ਕੋਈ।
ਅੱਜ ਬੰਨ ਜਨਾ ਵੀ ਪਾਣੀ ਜ਼ਿਆਦਾ ਸੀ ਐਤਕੀ, ਆ ਵੀ ਇਧਰੋਂ ਗਿਆ, ਛੇਤੀ ਨਹੀਂ ਟੁੱਟਾ, ਬਾਅਦ 'ਚ ਟੁੱਟਾ।
ਬਾਅਦ 'ਚ ਟੁੱਟਾ ਨਾ।
ਜਦੋਂ ਉੱਤੋਂ ਪਾਣੀ ਪੈ ਗਿਆ ਨਾ ਤੇ ਇਧਰੋਂ ਵੀ ਸੇਮ ਹੋ ਗਿਆ, ਉਧਰੋਂ ਵੀ ਅਗਲਾ ਅੱਗੇ ਵਗਦਾ ਸੀ। ਉਤਰਾ 10 8 7 ਦਿਨ ਨਹੀਂ ਗਾ ਪਾਣੀ ਬੰਨ ਟੁੱਟਾ।
ਇਹ ਪਿੰਡ ਕਿਹੜਾ ਦੱਸਿਆ ਸੀਗਾ?
ਹੈਂ?
ਇਹ ਪਿੰਡ ਕਿਹੜਾ?
ਇਹ ਪਿੰਡ ਬੰਡਾਲਾ।
ਬੰਡਾਲਾ, ਮੱਲਾਂ ਵਾਲਾ ਅੱਗੇ ਆ ਨਾ ਲਾਗੇ?
ਮੰਡਾਲਾ ਅੱਗੇ ਪਿਛਾਂ ਰਹਿ ਜਾਂਦਾ।
ਪਿਛਾਂਹ ਰਹਿ।
ਉਹਦਾ ਬੰਨੋਂ ਪਾਰ ਆ।
ਬੰਨੋਂ ਪਾਰ।
ਹਾਂਜੀ।
Sangat Aid ਵੱਲੋਂ ਮੈਡੀਕਲ ਦੀ ਸੇਵਾ ਲੈ ਕੇ ਆਪਾਂ ਪਿੰਡਾਂ 'ਚ ਜਾ ਰਹੇ ਹਾਂ। ਇਸ ਟਾਈਮ ਆਪਾਂ ਪਿੰਡ ਬੰਡਾਲਾ 'ਚ, ਜਦੋਂ ਤਰਨਤਾਰਨ ਸਾਹਿਬ ਜੀ ਤੋਂ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਤੇ ਆਉਣੇ ਆ, ਰਸਤੇ 'ਚ ਪਹਿਲਾ ਪਿੰਡ ਹੈ ਬੰਡਾਲਾ ਵਾ। ਇਹ ਵੀਰ ਸਾਰੇ ਯੂਪੀ ਤੋਂ ਆ ਕੇ ਇੱਥੇ ਸੇਵਾ ਕਰਦੇ ਪਏ ਨੇ।
हमारा जो गांव पड़ता है, गांव पड़ता है हमारा शेरपुर खानाजादपुर, जिला सहारनपुर, तहसील बेहट, ब्लॉक मुजफ्फराबाद। पिन कोड हमारा 247662 है। और हमारे गांव ने ये हिंदू मुस्लिम एकता और सिख की एकता कायम की है। जो फंड इकट्ठा हुआ था, हम उसको लेके आए हैं। हमारे हिंदू भाई भी हमारे साथ।
ਇੱਥੋਂ ਅੱਗੇ ਜਦੋਂ ਗਏ ਸੀਗੇ, ਘਰਾਂ 'ਚ ਕੀ ਦੇਖ ਕੇ ਆਏ ਆ?
इधर व्यवस्था बहुत ख़राब है, बहुत लोगों की फसलों का नुकसान हो गया, आर्थिक व्यवस्था बहुत ही कष्ट हो गया है यहाँ पे।
ਸਾਡੇ ਸਭ ਸਭ ਦੀ ਸਲਾਹ ਤੇ ਬੜੀ ਹੋਣ ਡਈ ਵੀ ਵਾਧੂ ਕਰਕੇ ਗਏ ਹਨਾ ਬਹੁਤ। ਹਾਂਜੀ, ਵੀ ਸਾਰੇ ਇੱਧਰ ਪਾਣੀ 'ਚ ਡੁੱਬੇ ਆ, ਬਹੁਤ ਸਲਾਹ ਤੋਂ ਬਹੁਤ ਸਮਾਨ ਵੰਡਣ ਡਏ।
ਅੱਛਾ ਜੀ। ਘਰੋਂ ਘਰੀ ਦੇ ਕੇ ਆਉਂਦੇ ਰਹੇ?
ਹਾਂਜੀ, ਘਰੋਂ ਘਰੀ ਸੌਦਾ ਦੇ ਕੇ ਆਉਂਦੇ ਰਹੇ। ਅੱਜ ਮੈਂ ਇੱਥੇ ਸਾਂ ਤੇ ਮੈਨੂੰ ਮਿਲਿਆ ਨਹੀਂ ਤੇ ਹੁਣ ਮੈਂ ਲੈ ਲਿਆ।
ਯੂਪੀ ਤੋਂ ਇਹ ਜਿਹੜੀ ਸੰਗਤ ਆਈ ਹੈ, ਇੱਥੇ ਸੇਵਾ ਕਰਦੇ ਪਏ ਨੇ ਵੀਰ, ਨਾਲ ਰਾਸ਼ਨ ਆ, ਨਾਲ ਇਹ ਲੇਡੀ ਸੂਟ ਨਾਲ ਇਹ ਦਿੰਦੇ ਪਏ ਨੇ। ਇੱਧਰ ਚੱਕਰ ਲਾਏ ਨੇ।
ਪਾਣੀ ਨਾਲ ਵੀ ਡੁੱਬੇ ਪਏ, ਬਹੁਤ ਜ਼ਿਆਦਾ ਪਾਣੀ ਆਇਆ ਉਧਰ। ਸਾਡੇ ਤੇ ਕੋਈ ਹਾਲ ਹੀ ਨਹੀਂ, ਸਾਰੇ ਹੀ ਮਰੇ ਪਏ, ਕੋਈ ਨਹੀਂ ਹੈਗਾ, ਨਾ ਕੋਈ ਗਰੀਬ ਨਾ ਤੇ ਨਾ ਅਮੀਰ, ਸਭ ਦਾ ਹੀ ਡੁੱਬਾ ਪਿਆ।
ਘਰ ਘੁਰ ਬਚੇ ਤੁਹਾਡੇ?
ਹਾਂਜੀ, ਘਰ ਬਚੇ।
ਮੰਜਿਆਂ ਦੀ ਸੇਵਾ ਵੀ ਜਿਹੜੀ ਇੱਥੇ ਦੇਖਦੇ ਪਏ ਲੈ ਕੇ ਆਏ ਨੇ ਵੀਰ। ਆਪ ਜੀ ਕਿੱਥੋਂ ਆਏ, ਕਿਸ ਜਗ੍ਹਾ ਤੋਂ ਆਏ?
हम खतौली ग्रामीण भूड़, डिस्ट्रिक्ट मुजफ्फरनगर, यूपी से आए हैं।
ਇਹ ਕੀ ਲੈ ਕੇ ਆਏ ਆਪ?
हम राशन की सामग्री की पांच गाड़ियां लेके आए हैं।
ਇੱਕ ਉਹ ਮੰਜਿਆਂ ਵਾਲਾ ਹੈਗਾ, ਉਹ ਜਿਹੜੇ
हाँ, ये हमारा ही है।
ਮੰਜੇ ਨਾਲ?
हाँ, चारपाई, चारपाई, हमारी भाषा में चारपाई बोलते हैं उसको।
ਤੇ ਕਿੰਨੇ ਘਰਾਂ 'ਚ ਤੁਸੀਂ ਦੇ ਆਏ ਇਹਨਾਂ ਨੂੰ?
ये लगभग हम 200-250 घरों में तो दे के आ गए। इधर का लास्ट का गांव है, बोल रहे हैं कि भाई हमारे पास तो आप पहली बार आए हो, अभी कोई आदमी नहीं आया हमारी मदद करने के लिए, ना यहाँ की सरकार आई, ना यहाँ का कोई आदमी आया, अभी तो आप लोग फर्स्ट टाइम आए हो।
ਕਰਵਾਏ ਆ ਤੇ ਉਹ ਦਵਾਈ ਨਹੀਂ ਲਈ ਸੀ ਉਹਦੇ ਤੇ?
ਦਵਾਈ ਲਈ, ਬੋਤਲਾਂ ਲਵਾਈਆਂ, ਪੂਰਾ ਆਰਾਮ।
ਆਰਾਮ ਆ?
ਅੱਗੇ ਥੋੜਾ ਫਰਕ ਪਿਆ ਇਹਨਾਂ ਨੇ।
ਥੋੜਾ ਪਿਆ ਸੀਗਾ, ਇਹਦੇ ਨਾਲ ਤੁਹਾਨੂੰ ਹੋਰ ਪੈ ਜਾਣਾ, ਦਵਾਈ ਵਧੀਆ ਦਿੱਤੀ ਹੈ ਤੁਹਾਨੂੰ ਤੇ ਆਰਾਮ ਕਰੋ ਜਿੰਨਾ ਹੋ ਸਕਦਾ ਉਹਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਦੇ ਦੱਸਣ ਮੁਤਾਬਕ ਇਹ ਇਸੇ ਪਿੰਡ ਦੇ ਹੀ ਨੇ, ਇਹ ਨੰਬਰਦਾਰ ਸਾਹਿਬ ਨੇ ਇਸ ਪਿੰਡ ਦੇ, ਬੰਡਾਲਾ ਪਿੰਡ ਦੇ, ਇਹ ਉਹਨਾਂ ਦੇ ਬ੍ਰਦਰ ਨੇ ਤੇ ਬਾਕੀ ਇਹ ਪਿੰਡ ਦੀ ਟੀਮ ਆ ਜਿਹੜਾ ਸਮਾਨ ਵੰਡਦੇ ਪਏ ਆ। ਭਾਜੀ, ਇਹ ਸਮਾਨ ਜਿਹੜਾ ਇਹ ਕਿਸ ਤਰ੍ਹਾਂ ਤੁਸੀਂ ਅੱਗੇ ਵੰਡ ਕੇ ਆਏ, ਕਿਤੋਂ ਲਿਆ ਹੋਇਆ ਜਾਂ ਆਪਣੇ ਵੱਲੋਂ ਤੁਸੀਂ ਪਿੰਡ ਵੱਲੋਂ ਇਹ ਇਕੱਠਾ ਕਰਕੇ ਵੰਡਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸਾਡੇ ਕੋਲ ਹਰਿਆਣੇ ਦੀ ਸੰਗਤ ਆਈ ਸੀ। ਅਸੀਂ ਉਹਨਾਂ ਦਾ ਜਿਹੜਾ ਸਮਾਨ ਜੋ ਵੀ ਸਾਨੂੰ ਵਸਤੂ ਦੇ ਗਏ ਸੀ, ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਬਾਣਾ ਵਾਲੀ, ਉੱਥੇ ਉਹਨਾਂ ਦਾ ਸਮਾਨ ਸਟੋਰ ਕਰ ਲਿਆ ਸੀ। ਉਹਨਾਂ ਨਾਲ ਸਾਡੀ ਗੱਲਬਾਤ ਹੋਈ ਕਿ ਜਦੋਂ ਪਾਣੀ ਲਹਿ ਗਿਆ, ਅਸੀਂ ਘਰ ਘਰ ਪਹੁੰਚਾਵਾਂਗੇ ਜੀ। ਉਹ ਅਸੀਂ ਘਰ ਘਰ ਦੇ ਕੇ ਆ ਰਹੇ ਹਾਂ।
ਘਰ ਘਰ ਦੇ ਕੇ ਆਉਂਦੇ ਪਏ। ਤੇ ਤੁਹਾਡੇ ਇੱਧਰ ਹੈ ਘਰਾਂ ਦਾ ਹਾਲ ਕੀ ਆ ਨੰਬਰਦਾਰ ਸਾਹਿਬ?
ਘਰਾਂ ਦਾ ਹਾਲ ਬਹੁਤ ਨਜ਼ਦੀਕ ਆ।
ਟੁੱਟੇ ਟੁੱਟੇ ਵੀ?
ਹਾਂਜੀ, ਕਈਆਂ ਘਰਾਂ ਦੇ ਘਰ ਡਿੱਗ ਵੀ ਪਏ ਆ ਜੀ।
ਐਸ ਸਾਈਡ ਤੇ ਕਿੰਨੇ ਘਰ ਡਿੱਗੇ ਆ?
ਇਹ ਤਾਂ ਹੁਣ ਜੀ ਜਦੋਂ ਦੁਬਾਰਾ ਜਾਵਾਂ ਘਰਾਂ ਫਿਰ ਪਤਾ ਲੱਗੂ ਜੋ
40% ਘਰ ਜਿਹੜੇ ਆ ਜੀ, 40% ਘਰ ਜਿਹੜੇ ਉਹ ਫ੍ਰੈਕਚਰ ਹੋ ਚੁੱਕੇ ਆ ਬਾਈ ਜੀ। ਤਕਰੀਬਨ 100 ਦੇ ਵਿੱਚੋਂ 10 ਘਰ ਤੇ ਇਹੋ ਜਿਹੇ ਮਿਲਣਗੇ ਤੁਹਾਨੂੰ ਕਿ ਜਿਨ੍ਹਾਂ ਦੇ ਕੋਠੇ ਡਿੱਗ ਚੁੱਕੇ ਆ, ਬਰਾਂਡੇ ਡਿੱਗ ਚੁੱਕੇ ਆ, ਕੰਧਾਂ ਡਿੱਗ ਚੁੱਕੀਆਂ।
ਨਿਸ਼ਾਨਦੇਹੀ ਕੀਤੀ ਤੁਸੀਂ?
ਇਹ ਮਾੜਾ ਰਾਹ ਸੁੱਕੂਗਾ, ਫਿਰ ਅਫਸਰ ਆਉਣਗੇ ਨਾਲ, ਉਹ ਕਰਾ ਕੇ ਜਾਣਗੇ।
ਉਹ ਕਰਾ ਕੇ ਜਾਣਗੇ।
ਸਾਡੇ ਹਾਂਜੀ, ਹਾਂਜੀ।
ਤੁਹਾਡਾ ਵੀ ਘਰ ਡਿੱਗਾ?
ਤੇ ਨਾਲੇ ਛੱਤ ਤੋਂ ਬਾਲੇ ਟੁੱਟੇ ਦੋ ਤਿੰਨ ਤੇ ਮਾਤਾ ਦੇ ਸੱਟ ਲੱਗ ਗਈ, ਮੋਢਾ ਨਿਕਲ ਗਿਆ ਇੱਥੋਂ।
ਤੇ ਘਰੇ ਹੀ ਆ ਉੱਥੇ?
ਨਹੀਂ, ਨਹੀਂ, ਉਹ ਲੈ ਗਏ ਸੀ।
ਕੌਣ, ਕਿੰਨਾ ਨੇ?
ਅਗਨ ਬੋਰਡ ਤੇ ਆਏ ਸੀ ਸੰਸਥਾ ਵਾਲੇ।
ਅੱਛਾ ਜੀ।
ਤੇ ਉਹ ਲੈ ਗਏ, ਉਹ ਸਾਡੀ ਰਿਸ਼ਤੇਦਾਰੀ ਆ ਮਾਨਸਾ ਜ਼ਿਲ੍ਹੇ 'ਚ, ਉੱਥੇ ਪਹੁੰਚਾਤਾ ਉਹਨਾਂ ਨੂੰ।
ਪਰ ਦਾਖਲ ਨਹੀਂ ਕਰਾਇਆ ਕਿਤੇ?
ਦਾਖਲ ਕਰਾਇਆ ਸੀ, ਇੱਥੇ ਹਰਫ ਗਏ।
ਤੇ ਖਰਚਾ ਆਪ ਲਾਇਆ।
ਬਾਕੀ ਖਰਚਾ ਹੀ ਆਪਦਾ ਆਪ ਕੀਤਾ, ਸੰਸਥਾ ਵਾਲਿਆਂ ਨੇ 7000 ਰੁਪਇਆ ਦਿੱਤਾ।
ਹਾਂ, ਮਤਲਬ ਉਹਨਾਂ ਨੇ ਉੱਥੇ ਪਹੁੰਚਾਤਾ, ਖਰਚਾ ਤੁਸੀਂ ਆਪ ਕਰ ਰਹੇ ਹੋ।
ਹਾਂਜੀ ਹਾਂਜੀ।
12-15 ਹਜ਼ਾਰ ਰੁਪਇਆ ਜੀ ਅਸੀਂ ਕੋਲੋਂ ਲਾ ਕੇ ਤੇ ਮਾਤਾ ਦਾ ਮੋਢਾ ਚੜਾ ਕੇ ਤੇ ਹੁਣ ਉਹਨੂੰ ਆਂਦੇ ਭਰਾਵਾਂ ਕੋਲ ਭੇਜ ਦਿੱਤਾ, ਰਾਜਸਥਾਨ ਭੇਜ ਦਿੱਤਾ, ਉਹ ਉੱਥੇ ਲੈ ਗਏ ਆ ਤੇ ਅਸੀਂ ਪਾਣੀ ਵਿੱਚ ਬੈਠੇ ਹਾਂ।
ਕੋਈ ਸੰਸਥਾ ਵਾਲਿਆਂ ਨੇ 7-8 ਹਜ਼ਾਰ ਰੁਪਏ ਜੀ, ਦੋ ਤਿੰਨ ਪਸਲੀਆਂ ਫ੍ਰੈਕਚਰ ਹੋਈਆਂ।
ਸਾਡਾ ਹੁਣ।
ਮਾਤਾ ਜੀ ਦਾ ਇਕੱਲਾ ਮੋਢਾ ਹੀ ਨਿਕਲਿਆ ਸੀ ਜੀ। ਉਹਨਾਂ ਨੇ ਰਾਤ ਨੂੰ ਦਾਖਲ ਕਰਕੇ ਰਾਤ ਐਵੇਂ ਮੈਡੀਸਨ ਲਾਈ ਗਿਆ, ਕੋਈ ਉਹਨਾਂ ਨੂੰ ਬਿਮਾਰੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹਨਾਂ ਇਕੱਲਾ ਮੋਢਾ ਚੜਾਉਣ ਦਾ ਹੀ 20-25 ਹਜ਼ਾਰ ਰੁਪਏ ਦੀ ਮੰਗ ਇਹਨਾਂ ਤੋਂ ਕੀਤੀ ਸੀ ਤੇ ਬਿੱਲ ਬਣਾਇਆ ਸੀ ਤੇ ਉਹ ਇਹਨਾਂ ਨੇ ਫੜ ਤੜ ਕੇ ਦਿੱਤੇ ਆ ਕੁਛ।
ਬਿਲਕੁਲ। ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਤੇ ਕਿਹਾ ਸੀ ਸੇਵਾ ਕਰਾਂਗੇ,
ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਵੀ ਸੇਵਾ ਕਰਾਂਗੇ, ਮੁੜ ਕੇ ਉਹਨਾਂ ਨੇ ਬਿੱਲ ਬਣਾ ਕੇ ਤੇ ਸੰਸਥਾ ਵਾਲਿਆਂ ਨੇ 7000 ਰੁਪਇਆ ਦਿੱਤਾ ਸੀ।
ਤੇ ਮੁੜ ਕੇ ਬਾਅਦ ਵਿੱਚ ਕਿਹਾ ਬਿੱਲ ਦਿਓ। 7000 ਸੰਸਥਾ ਵਾਲਿਆਂ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਘੱਲਿਆ 7000 ਉਹਨਾਂ ਦਿੱਤਾ ਤੇ 20,000 ਡਾਕਟਰ ਨੇ ਲੈ ਲਿਆ।
ਹਾਂਜੀ ਹਾਂਜੀ।
ਤੇ ਡਾਕਟਰ ਨੇ ਕਿਹਾ ਵੀ ਮੈਂ ਸੇਵਾ ਕਰੂੰ, ਪਰ ਕੀਤੀ ਨਹੀਂ, ਬਿੱਲ ਲੈ ਲਿਆ ਉਹਨੇ। ਗਲਤ ਗੱਲ ਕੀਤੀ ਉਹਨੇ।
ਗਾਂ ਐਂਡ ਤੇ ਕਰ।
ਐਂਡ ਦੇ ਘਰ ਤੁਹਾਡਾ ਕਿੰਨੇ ਆਪਣੇ ਕੋਲ ਹੈਗੇ ਪਸ਼ੂ?
ਹਾਂ ਪਾਣੀ। ਪਸ਼ੂ ਆਪਣੇ ਕੋਲ 12 13 ਗਏ ਆ।
ਠੀਕ ਨੇ?
ਹਾਂਜੀ।
ਤੁਸੀਂ ਕਹਿ ਰਹੇ ਸੀ ਨਾ ਵੀ ਮੈਡੀਸਨ ਚਾਹੀਦੀ ਆ ਪਸ਼ੂਆਂ ਨੂੰ,
ਉਹ ਤਾਂ ਨਾ ਇੰਨਾ ਹੀ ਵੀ ਡੰਗਰ ਪਾਣੀ ਪੂਣੀ ਨਹੀਂ ਪੀ ਰਹੇ, ਤੂੜੀ ਤੜੀ ਖਰਾਬ ਹੋਈ ਕਰਕੇ, ਤਾਂ ਕਰਕੇ ਕਹਿ ਰਹੇ ਆ ਵੀ ਚੱਲ ਕੋਈ ਨਾ ਕੋਈ ਦਵਾਈ ਦੀ ਸਹੂਲਤ ਮਿਲੇ ਤੇ ਚੰਗੀ ਗੱਲ ਆ। ਜੇ ਮੁੜ ਕੇ ਜ਼ਿਆਦਾ ਬਿਮਾਰ ਹੋ ਗਏ ਫਿਰ ਛੇਤੀ ਸੂਤਰ ਨਹੀਂ ਆਉਣਾ ਕੰਮ, ਵੀ ਦੁੱਧ ਘਟ ਗਏ, ਪੱਠਾ ਤਾਂ ਅੱਗੇ ਹੀ ਨਹੀਂ ਹੈਗਾ ਕੋਈ।
ਕੋਈ ਸਰਕਾਰੀ ਡਾਕਟਰ ਨਹੀਂ ਆ ਰਿਹਾ ਅਜੇ ਇੱਧਰ?
ਅਜੇ ਨਹੀਂ ਕੋਈ ਪੁੱਛਦਾ ਅਜੇ।
ਪਾਣੀ ਤੇ ਲੱਥ ਗਿਆ ਕੋਈ?
ਹਾਂ, ਪਾਣੀ ਲੈ ਗਿਆ।
ਤੇ ਇਹ ਭਾਜੀ ਵੀ ਤੁਹਾਡੇ ਆਪਣੇ ਪਰਿਵਾਰਕ ਜੇ ਲੱਗ ਇਹ ਲੱਗ ਆ?
ਇੱਥੋਂ ਲੱਗ ਨਾਲ ਵੀ ਨਾਲ ਹੀ ਆਪਣੇ ਘਰੋਂ
ਵੀਰ ਜੀ ਇੱਕ ਮਿੰਟ ਆਇਓ।
ਆ ਵਾ ਦੇ।
ਹਾਂਜੀ,
ਤੇ ਤੁਹਾਡੇ ਕਿੰਨੇ ਪਸ਼ੂ ਆ ਇੱਥੇ?
ਸਾਡੇ ਕੋਲ ਹੈਗੇ 25 ਕੁ ਪਸ਼ੂ ਸਾਰੇ। ਪਸ਼ੂ ਇੱਕ ਹੀ ਪਸ਼ੂ ਗਾਂ ਜਿਹੜੀ ਉਹ ਵੀ ਬਿਮਾਰ ਹੋਈ ਆ, ਉਹਨਾਂ ਨਾਲ ਮਟਾਪਸ ਜਿਹਾ ਹੋ ਗਿਆ ਸੀ ਆ ਚੱਡੇ ਨੂੰ, ਤੇ ਉਹ ਦਵਾਈ ਦੂਈ ਲਈ ਆ ਤੇ ਕੋਈ ਫਰਕ ਜਿਹਾ ਆਮ ਪਿਆ ਨਹੀਂਗਾ।
ਕੋਈ ਗੱਲ, ਕੋਈ ਆਇਆ ਨਹੀਂ ਸਰਕਾਰੀ ਡਾਕਟਰ ਤੋਂ?
ਸਰਕਾਰੀ ਡਾਕਟਰ ਆਏ ਸੀ, ਇੱਕ ਦਿਨ ਹੀ ਆਏ ਮੰਨ ਲਓ ਪਾਣੀ ਦੇ ਵਿੱਚ, ਉਹ ਬਾਅਦ ਚ ਨਹੀਂ ਆਏ, ਉਦੋਂ ਦਵਾਈ ਲਾ ਗਏ।
ਆ ਤੁਹਾਡੇ ਕੋਲ ਨੰਬਰਦਾਰ ਸਾਹਿਬ ਹੁਣੇ ਗਏ ਆ, ਉਹਨਾਂ ਨੂੰ ਕਹਿਣਾ ਸੀਗਾ ਵੀ
ਨੰਬਰਦਾਰ ਨੂੰ ਕਿਹਾ, ਸੁਣਦਾ ਨਹੀਂ, ਗੱਲਬਾਤ ਹੀ ਕੋਈ ਨਹੀਂ ਸੁਣਦਾ ਤੇ ਮੁੱਲ ਮੋੜ ਹੀ ਨਹੀਂ ਸਕਦਾ ਸਾਡਾ, ਜਿੰਨੇ ਦਾ ਝੋਨਾ ਸਾਡਾ ਖਰਾਬ ਹੋ ਗਿਆ ਵਾ।
ਕੀ ਕਰੀਏ ਹੁਣ? ਹਾਂ, ਫਿਰ ਇਹਦੇ ਚ
80-80 ਹਜ਼ਾਰ ਦਾ ਝੋਨਾ, 15-15 ਹਜ਼ਾਰ ਰੁਪਏ ਅਸੀਂ ਖਰਚਾ ਲਾਈ ਬੈਠੇ ਆ। ਲੱਖ ਨੂੰ ਕਿੱਲਾ ਪਹੁੰਚ ਗਿਆ, ਜਿੰਨੇ ਕਿੱਲੇ ਉਹਨੇ ਲੱਖ ਸਾਡਾ ਗਿਆ।
ਪਸ਼ੂਆਂ ਦਾ ਚਾਰਾ ਹੈਗਾ ਕੋਲ?
ਪਸ਼ੂਆਂ ਦਾ ਚਾਰਾ ਚਾਰ ਪਾਇਆ ਸੀ ਉਹ ਸਾਹਮਣੇ, ਤੇ ਉਹਦੇ 'ਚ ਪਾਣੀ ਪੈ ਗਿਆ, ਬਰਾਂਡੇ 'ਚ ਤੂੜੀ ਤੇ ਤੂੜੀ 'ਚ ਪਾਣੀ ਪੈ ਗਿਆ।
ਵੈਸੇ ਉਹ ਤੇ ਵੀਰ ਕਰੀ ਜਾਂਦੇ ਤੁਹਾਡੇ ਪਿੰਡਾਂ ਵੱਲ, ਮੈਂ ਬਹੁਤ ਟਰੱਕ ਵੇਖੇ, ਫੀਡ ਵੀ ਤੇ ਦੂਜੇ ਵੀ, ਉਹ ਮਿਲੀ ਜਾਂਦਾ ਨਾ ਇਹ
ਹਾਂਜੀ, ਆਹੋ ਤੂੜੀ ਤਾੜੀ ਚਾਰ ਚੂਰ ਆਈ ਜਾਵੇ, ਚਲੋ ਅਜੇ ਆਨੇ ਆ ਵੀ ਚਾਰ ਚੂਰ ਤੂੜੀ 'ਚ ਵਿੱਚ ਪਾਈ ਜਾਵੇ।
ਆਈ ਜਾਊਗਾ ਵੀਰ, ਇਹ ਤੇ ਬੇਫਿਕਰ ਹੋ ਜਾਓ, ਆਈ ਜਾਊ, ਸਾਰਾ ਸਮਾਨ ਆਊਗਾ ਤੁਹਾਡੇ ਕੋਲ।
ਹਾਂਜੀ।
ਕੋਈ ਡਾਕਟਰ ਤੁਹਾਡੇ ਵੱਲ ਭੇਜ ਦੇ ਪਸ਼ੂਆਂ ਵਾਲਾ, ਉਹ ਭੇਜ ਦੇ।
ਆਈ ਨਾ ਬੈਕਾਂ ਤੇ ਪਏ ਨੇ ਇੱਥੇ, ਨਹੀਂ ਕਈ ਰਾਂ ਕੋਈ ਮੱਲਾ ਆਉਂਦਾ।
ਨਹੀਂ ਆਊਗਾ ਤੁਹਾਡੇ ਕੋਲ। ਤੁਸੀਂ ਆਪਣਾ ਐਡਰੈਸ ਬੋਲੋ, ਕਿੱਥੇ ਤੁਸੀਂ ਹੈਗੇ, ਬੈਕਾਂ ਕਿਹੜੀਆਂ ਹੈਗੀਆਂ, ਐਡਰੈਸ ਬੋਲੋ।
ਹਾਂ, ਬੈਕਾਂ ਅਸੀਂ ਇੱਧਰ ਪਏ ਨੇ ਰੋੜਾਂ ਵਾਲੀ ਬਸਤੀ ਤੇ ਨਿਹੰਗਾਂ ਦੀਆਂ ਬੈਕਾਂ, ਪਿੰਡ ਮੰਡਾਲਾ ਜੀ।
ਪਿੰਡ ਬੰਡਾਲਾ ਤੋਂ।
ਹਾਂਜੀ।
ਪਸ਼ੂ ਬਿਮਾਰ ਹੋ ਰਹੇ ਆ, ਹਾਲਾਤ ਤੁਹਾਡੇ ਨਾਲ ਦਿਖਾ ਦਿੰਨੇ ਆ, ਸਾਂਝੇ ਕਰਦੇ ਪਏ ਵੀ ਪਾਣੀ ਕਾਲਾ ਹੋ ਗਿਆ, ਬਹੁਤ ਬਦਬੂ ਮਾਰਦਾ ਪਿਆ, ਪਸ਼ੂ ਬਿਮਾਰ ਹੋ ਰਹੇ ਨੇ, ਇਨਸਾਨ ਬਿਮਾਰ ਹੋ ਰਹੇ ਨੇ ਤੇ ਡਾਕਟਰ ਜਿਹੜੇ ਆ ਉਹਨਾਂ ਦੀ ਲੋੜ ਆ ਵੈਟਰਨਰੀ ਡਾਕਟਰ ਦੀ। ਤੇ Sangat Aid ਵੱਲੋਂ ਆਪਾਂ ਜਿਹੜੀ ਮੈਡੀਸਨ ਲੈ ਕੇ ਚੱਲ ਰਹੇ ਆ, ਉਹਦੇ ਨਾਲ ਆਪਾਂ ਪਰਿਵਾਰਾਂ ਦਾ ਨਾਲ ਹਾਲ ਚਾਲ ਪੁੱਛ ਲੈਂਦੇ, ਨਾਲ ਇੱਧਰ ਦਾ ਸਾਰੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਪਏ ਆ। ਵੱਧ ਤੋਂ ਵੱਧ ਸੇਵਾ ਕਰਿਓ, ਆਹ ਸੇਵਾ ਜਿਹੜੀ ਇੱਥੇ ਹੋਣੀ ਆ ਉਹਦੇ 'ਚ ਲੋੜ ਪੈਣੀ ਆ। ਵੇਖੋ ਫਸਲਾਂ ਕਿੱਦਾਂ ਖਰਾਬ ਹੋ ਗਈਆਂ, ਬਦਬੂ ਆਉਂਦੀ ਪਈ ਆ, ਝੋਨੇ ਖਤਮ ਹੋ ਗਏ ਆ।
ਭਾਜੀ, ਕੀ ਚਾਹੀਦਾ?
ਡੰਗਰਾਂ ਦੀ ਦਵਾਈ ਚਾਹੀਦੀ, ਪੈਰਾਂ ਦੀ।
ਕਿੰਨੇ ਇੱਧਰ ਡੰਗਰ ਹੈਗੇ ਆ?
ਮੇਰੇ ਕੋਲ 10 ਡੰਗਰ ਹੈ ਵੀਰੇ।
ਤੇ ਕੀ ਹੋ ਗਿਆ ਉਹਨਾਂ ਨੂੰ?
ਉਹਨਾਂ ਨਾ ਮੰਨ ਲਓ ਪੈਰਾਂ ਲਗਾਉਂਦੇ ਆ।
ਪੈਰਾਂ ਨੂੰ ਤੇ ਕਿਤੇ ਦਿਖਾਏ ਦੁਖਾਏ ਕਿਸੇ ਨੂੰ?
ਪੈਰਾਂ ਦਾ, ਹਾਂਜੀ। ਹਾਂਜੀ, ਵਿਖਾਏ ਤੇ ਹੈਗੇ ਸੀ, ਬਾਕੀ ਆਏ ਮੰਨ ਲਓ ਵੀ ਮੁੰਡਾ ਕੱਲ੍ਹ ਦੇਖ ਕੇ ਤੇ ਗਿਆ, ਬਾਕੀ ਫਿਰ ਵੀ ਤੁਸੀਂ ਮੈਂ ਦਵਾਈ ਪੁੱਛਣਾ ਚਾਹੁੰਦਾ ਹਾਂ ਵੀ ਇਹ ਹੈਗੀ ਤੇ ਨਹੀਂ ਤੁਹਾਡੇ ਕੋਲ।
ਕੋਈ ਨਹੀਂ, ਉਹਦੇ ਵੀ ਪ੍ਰਬੰਧ ਕਰ ਦਿੰਦੇ ਵੀਰ।
ਆਵੇ।
ਇਹ ਕੀ ਹੈਗਾ, ਦਿਖਾਇਓ ਤਾਂ।
ਇਹ ਜ਼ਖਮ ਹੋ ਗਏ ਆ, ਹੁੰਦੇ ਜਾਂਦੇ ਗਾਂਹ ਤਾਂ ਹੁੰਦੇ ਜਾਂਦੇ ਆ ਤੇ ਦਵਾਈ ਲਾਉਣੇ ਨਹੀਂ ਫਰਕ ਪੈ ਰਿਹਾ।
ਸਾਨੂੰ ਚਾਹ ਥੋੜਾ ਵੀ ਖਾਰਸ਼ ਬਹੁਤ ਹੁੰਦੀ ਪੈਰਾਂ ਦੀ ਵੀਰ ਜੀ।
ਇੱਕਰਾ ਲੰਘ ਜੋ।
ਏਕਰਾ ਲੰਘ ਜੇ।
ਤੇ ਅਸੀਂ ਤਾਂ ਚਾਰ ਚਾਰ ਗੇੜੇ ਲਾਉਣੇ ਆ ਰਾਤ ਨੂੰ ਵੀ
ਤੇ ਸਾਡੇ ਤੇ ਮੰਨ ਲਓ ਚਾਰ ਮੰਨ ਲਓ ਦੁੱਧ ਪਾ ਕੇ ਆਈਦਾ।
ਉਧਰ ਵੇਖ ਲਓ।
ਤੇ ਕਾਲੇ ਰੰਗ ਦਾ ਤੁਹਾਡੇ ਸਾਹਮਣੇ ਪਾਣੀ ਵੇਖੋ ਕੀ ਬਣਿਆ ਹਾਲ।
ਛਿੱਲੇ ਜਾਣ ਡੇ ਗੋਡੇ ਨਾ।
ਛਿੱਲੇ ਕੀ ਸਾਡੀ ਮਜਬੂਰੀ ਬਣੀ, ਦੁੱਧ ਪਾਉਣ ਜਾਣਾ ਦੋਵੇਂ ਟਾਈਮ ਨਹੀਂ ਜਾਂਦੇ ਤੇ ਸਾਡਾ ਨਹੀਂ ਸਰਦਾ।
ਫਿਲਸੀਆਂ ਹੁੰਦੀਆਂ ਜਦੋਂ ਉਦੋਂ ਭਰ ਜਾਂਦੀਆਂ ਜੀ।
ਏਕਰਾ ਲੰਘ ਖਾਰਸ਼ ਹੋਣੀ ਆ ਤੇ ਸਾਬਣ ਨਾਲ ਨਹਾ ਵੀ ਰਹੇ ਆ ਤੇ ਫਿਰ ਵੀ ਨਹੀਂ ਫਰਕ ਪੈ ਰਿਹਾ।
ਬੁਰਾ ਹਾਲ ਸਾਡਾ ਤੇ।
ਸਾਬਣ ਕਿਹੜਾ ਵਰਤਦੇ ਪਏ?
ਸਾਬਣ ਤੇ ਆਮ ਹੀ ਆ ਸਾਡੇ ਕੋਲ, ਦੂਜੇ ਅਸੀਂ ਕਿੱਥੋਂ
ਡੈਟੋਲ ਕੋਈ ਚਾਹੀਦਾ ਹਨਾ, ਡੈਟੋਲ ਜਿਹੜਾ। ਕੋਈ ਨਹੀਂ, ਉਹਦਾ ਵੀ ਪ੍ਰਬੰਧ
ਟਾਈਮ ਸਾਰਨ ਦਾ ਅਸੀਂ ਮਤਲਬ ਆਪਦਾ।
ਡੰਗਰਾਂ ਚਾਰਾ ਸਾਨੂੰ ਚਾਹੀਦਾ ਸੀ ਤੇ ਮੇਨ ਗੱਲ
ਹੁਣ ਮੰਨ ਕੇ ਚੱਲ
ਡੰਗਰਾਂ ਦਾ ਚਾਰਾ ਹੀ ਹੈ ਨਾ।
ਹਾਂ, ਡੰਗਰਾਂ ਦਾ ਚਾਰਾ ਸਾਨੂੰ ਚਾਹੀਦਾ ਜੀ।
16 ਕਿੱਲੇ ਦੂਰ ਲੰਘ ਕੇ ਅਸੀਂ ਆਉਣੇ ਆ। 16 ਕਿੱਲਿਆਂ ਤੇ ਮੈਂ ਲਿਆ ਸਕਦਾ ਉਥੋਂ ਚਾਰ ਚੁੱਕ ਕੇ ਜਾਂ ਕੋਈ ਚੀਜ਼ ਨਹੀਂ ਆ ਸਕਦੀ। ਹੁਣ ਬੇੜੀਆਂ ਜਿਹਦੇ ਕੋਲ ਹੈਗੀਆਂ ਉਹ ਤੇ ਲੈ ਆਉਂਦਾ, ਦੂਜਾ ਬੰਦਾ ਕਿੱਥੋਂ ਚੀਜ਼ ਲਿਆਊਗਾ? ਹੁਣ ਮਾੜਾ ਜਿਹਾ ਰਾਹ ਬਣਿਆ, ਜੇ ਅਸੀਂ ਪਿੰਡ ਰੱਖਦੇ ਸਾਡੀ ਚੀਜ਼ ਚਕੀ ਜਾਂਦੀ ਆ। ਇਹਨਾਂ ਵੀ ਜੇ ਘਰਾਂ 'ਚ ਪਹੁੰਚਾਉਣ ਜਾਂ ਮੌਕਾ ਵੇਖਿਆ ਜਾਵੇ। ਬੁਖਾਰ ਦੀ ਆ ਜਾਂ ਜਿਵੇਂ ਮੰਨ ਲਾ ਉਹਨਾਂ ਦੇ ਮਹੀਂ ਡੰਗਰਾਂ ਦੇ ਵੀ ਜਿਨ੍ਹਾਂ ਦੇ ਪਾਣੀ ਖੜਾ, ਪਾਣੀ 'ਚ ਖੜੀਆਂ ਬੰਦਿਆਂ ਦਾ ਇਹੋ ਹਾਲ ਆ ਤੇ ਉਹਨਾਂ ਦੇ ਖੁਰ ਖਰਾਬ ਹੋਣ ਦੇ ਆ, ਖਰਾਬ ਬਿਮਾਰ ਹੋਣ ਡਈਆਂ, ਕਈ ਪਾਣੀ ਨਹੀਂ ਪੀ ਰਹੀਆਂ, ਕਈਆਂ ਨੂੰ ਬੰਨ ਪੈਣ ਦਾ। ਮੰਨ ਲਾ ਗਿੱਲੀ ਤੂੜੀ ਜਿਹਦੇ ਕੋਲ ਹੈ ਹੀ ਕੱਖ ਨਹੀਂ ਗਾ, ਉਹ ਹੁਣ ਤੂੜੀ ਪੁੱਟ ਕੇ ਪਾਉਣ ਦੇ ਆ, ਮਤਲਬ ਗਿੱਲੀ ਪਾਣੀ ਵਰਗੀ। ਤੇ ਗਤਾਵਾ ਅਸੀਂ ਕਰਨਾ, ਖਲ ਉਤਨਾ ਪਾ ਦਿੰਦੇ ਆ ਤੇ ਉਹ ਪਾਣੀ ਪਾਉਣ ਦੀ ਜ਼ਰੂਰਤ ਮੰਨ ਲਾ ਨਹੀਂ ਪੈਂਦੀ ਵੀ ਗਿੱਲੀ ਤੂੜੀ ਖਾਂਦੀਆਂ ਨਹੀਂ।
ਖਾਂਦੀਆਂ ਨੇ।
ਹੁਣ ਅਸੀਂ ਬਾਰੀ ਦੇ ਪਾਉਣ ਦਏ ਆ ਤੇ ਤੂੜੀ ਵੀ ਸਾਨੂੰ ਚੁੱਕ ਕੇ ਨਹੀਂ ਆਉਂਦੀ, ਦੂਰ ਪੈ ਜਾਂਦਾ।
ਹਾਂਜੀ, ਠੀਕ ਠਾਕ ਭਾਜੀ ਸਿਹਤਾਂ?
ਹਾਂ, ਠੀਕ ਠਾਕ, ਤੁਸੀਂ ਸੁਣਾਓ ਜੀ?
ਕਿਰਪਾ। ਪਸ਼ੂ ਠੀਕ ਨੇ, ਪਰਿਵਾਰ ਠੀਕ ਆ?
ਹਾਂਜੀ, ਠੀਕ ਹੈ ਜੀ।
ਕਿਸੇ ਚੀਜ਼ ਦੀ ਲੋੜ ਹੈ ਵੀ ਦੱਸੋ ਜੀ।
ਲੋੜ ਇਹ ਵੀ ਮੈਡੀਸਨ ਲੈਣੀ ਸੀ ਬਾਪੂ ਵਾਸਤੇ।
ਲੋ ਵਾਹਿਗੁਰੂ, ਦੱਸੋ ਡਾਕਟਰ ਸਾਹਿਬ ਨੂੰ ਦੱਸੋ। ਇਹ ਮੈਡੀਸਨ ਲਿਖ ਕੇ ਦਿੱਤੀ ਸੀ ਕਿਸੇ ਨੇ?
ਹਾਂਜੀ, ਇਹ ਨਾ ਮੈਡੀਸਨ ਆਪਣੇ ਫਾਦਰ ਸਾਹਿਬ ਦੀ ਚੱਲਦੀ ਆ ਜੀ।
ਪਹਿਲਾਂ ਪੁਰਾਣੀ ਚੱਲਦੀ ਆ।
ਹਾਂਜੀ, ਪੁਰਾਣੀ ਚੱਲਦੀ ਹੈ ਜੀ।
ਕੀ ਗੱਲ ਆ ਉਹਨਾਂ ਨੂੰ?
ਉਹ ਇਹਨਾਂ ਨੂੰ ਨਾ ਜੀ ਸਾਹ ਉਲਟ ਜਾਂਦਾ ਤੇ ਸਰੀਰ ਦੀ ਪ੍ਰੋਬਲਮ ਆ ਜਾਂਦੀ ਆ ਵੀ ਕਿੰਨਾ।
ਕਿਹੜੇ ਹਸਪੀਟਲੋਂ ਚੱਲਦਾ ਟ੍ਰੀਟਮੈਂਟ?
ਇਹਨਾਂ ਦੀ ਆਰਫ ਕੇ ਸਰਕਾਰੀ ਹਸਪਤਾਲੋਂ ਚੱਲਦਾ ਸੀ ਤੇ ਪਾਣੀ ਆਉਣ ਕਰਕੇ ਸਾਥੋਂ ਜਾ ਨਹੀਂ ਹੋਇਆ ਤੇ ਕੱਲ੍ਹ ਦੇ ਨਾਲ ਦਵਾਈ ਮੁੱਕੀ ਸੀ ਤੇ ਵੀਰ ਹੋਣਾ ਨੂੰ ਕਿਹਾ ਤੇ ਵੀਰ ਹੋਣੀ ਆਂਦੇ ਹੈਗੀ ਆ ਜੀ।
ਅੱਛਾ ਅੱਛਾ।
ਵੀਰ ਹੋਣਾ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਇਹ ਬੰਡਾਲਾ ਪਿੰਡ ਦੇ ਡੇਰੇ ਹੀ ਆ ਚਾਰ ਚੁਫੇਰੇ, ਇੱਧਰ ਦੂਰ ਦੂਰ ਆ। ਕਵਰ ਕਰਨ ਦੀ ਕੋਸ਼ਿਸ਼ ਕਰਦੇ ਪਏ ਇਲਾਕੇ ਨੂੰ। ਸਾਹ ਸਾਈ ਹੋਈ ਮਾਤਾ?
ਵੀ ਮੇਰੇ
ਸਾਹ ਕੋਈ ਨਹੀਂ, ਇਹ ਨਹੀਂ ਰਹਿਣ ਦੇ।
ਫਰਿਆਦ ਇਹ ਮੇਰੇ ਘਰ ਦਾ ਮੰਦਾ ਲੇਖਾ, ਮੈਂ ਗਰੀਬਣੀ ਹੈਗੀ ਹਾਂ, ਨਾ ਮੇਰਾ ਪੁੱਤ ਨਾ ਮੇਰੀ ਨੂੰਹ ਨੇ ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਤੇ ਇਸ ਵਾਸਤੇ ਮੈਂ ਕੱਲੀ ਘਰੇ ਆ, ਤੇ ਜਿਹੜੇ ਕੋਠੇ ਉਹ ਵੀ ਮੇਰੇ ਬਰਬਾਦ ਨੇ, ਤੇ ਕੋਈ ਮੇਰਾ ਕੋਈ ਹੈ ਨਹੀਂ, ਨਾ ਕੋਈ ਕੀ ਨਾ ਕੋਈ ਵਾਸਤੇ। ਜਾ ਕੇ ਵੇਖੋ ਮੇਰੇ ਘਰ ਦਾ ਹਾਲ। ਇੱਕ ਮੈਨੂੰ ਜ਼ਮੀਨ ਵੀ ਮੇਰੀ ਸਾਰੀ ਕਿੱਲਾ ਇੱਕ, ਨਾ ਮੈਂ ਕੁਛ ਕਰ ਸਕਦੀ ਹਾਂ। ਮੇਰੇ ਕੋਠਾ ਜਿਹੜਾ ਮੇਰੇ ਵਿੱਚ ਸਿਰ ਦੇ ਵੀ ਟੈਲਾਂ ਡਿੱਗ ਪੈਂਦੀਆਂ, ਮੈਂ ਕਿਸੇ ਭਰਾ ਦਾ ਤਰਲਾ ਲੈ ਕੇ ਤੇ ਖੜੀ ਕਰਾਉਣੀ ਆ। ਮੈਨੂੰ ਇੱਕ ਕਮਰਾ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਇੱਕ ਕਮਰਾ ਤੇ ਇੱਕ ਬਾਥਰੂਮ, ਬਹਿਣ ਤੋਂ ਤੰਗ ਆ ਮੈਂ।
ਤੇ ਇਹ ਕਿਹੜੀ ਜਗ੍ਹਾ ਤੇ ਆ ਮਾਤਾ ਦਾ ਘਰ, ਮੈਨੂੰ ਇਹ ਵੀ ਦੱਸ ਦਿਓ।
ਉਹ ਪਿੰਡ ਬੰਡਾਲਾ ਦੇ ਰਹਿਣ ਵਾਲੇ, ਇੱਥੇ ਰੋੜਾਂ ਵਾਲੀ ਬਸਤੀ,
ਪਿੰਡ ਬੰਡਾਲਾ, ਰੋੜਾਂ ਵਾਲੀ ਬਸਤੀ।
ਘਰ ਕਿੱਥੇ ਜਿਹੜਾ ਪਾਇਆ ਵਾ, ਜਿਹੜੀ ਜਗ੍ਹਾ ਤੁਹਾਡੀ ਪੈਲੀ ਉਹ ਕਿੱਥੇ ਆ?
ਇੱਥੇ ਬੰਡਾਲੇ 'ਚ ਹੀ, ਇੱਥੇ ਹੀ ਬੰਡਾਲੇ 'ਚ ਹੀ।
ਅੱਛਾ ਅੱਛਾ, ਤੇ ਉਹ ਚ ਲਾਇਆ ਸੀ ਕੋਈ, ਬੀਜਿਆ ਸੀ?
ਝੋਨਾ ਲਾਇਆ ਸੀ, ਝੋਨਾ ਰੁੜ ਗਿਆ, ਕੁਛ ਨਹੀਂ ਹੋਣਾ, ਨਾ ਠੇਕਾ ਨਾ ਹਿੱਸਾ, ਕੁਛ ਨਹੀਂ ਮਿਲਣਾ।
ਤੁਹਾਡਾ ਕਿਸ ਆ ਪਾਣੀ ਨਾਲ ਡਿੱਗੀਆਂ ਕੰਧਾਂ?
ਹਾਂਜੀ, ਪਾਣੀ ਨਾਲ ਡਿੱਗੀਆਂ ਜੀ।
ਤੇ ਆਪਣਾ ਪਰਿਵਾਰ ਕੌਣ ਕੌਣ ਆ?
ਪਰਿਵਾਰ ਤਾਂ ਸਾਡੇ ਹੈਗੇ ਆ, ਮਾਤਾ ਜੀ ਵੀ ਹੈਗੇ ਆ, ਇੱਕ ਚਾਚਾ ਵਾ, ਇੱਕ ਭੂਆ ਰਹਿੰਦੀ ਇੱਥੇ। ਪਰਿਵਾਰ ਤਾਂ ਚੋਖਾ ਹੈ। ਹੁਣ ਘਰੋਂ ਬਾਹਰ ਤੇ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋਇਆ।
ਬਾਹਰ ਨੇ ਉਹ?
ਹਾਂਜੀ, ਉਹਨਾਂ ਨੂੰ ਪਾਸੇ ਕੀਤਾ ਆ, ਡਾਕਟਰ ਨੇ ਰੋਕਿਆ ਆ, ਇਹਨੇ ਵੀ ਲਿਸ਼ਕ 'ਚ ਨਹੀਂ ਜਾਣਾ। ਤੇ ਹੁਣ ਉਹਦੀਆਂ ਅੱਖਾਂ ਵੀ ਹੁਣ ਅੱਖਾਂ ਵੀ ਬਹਿ ਗਈਆਂ, ਨਿਗਾਹ ਨਹੀਂ ਹੈਗੀ ਉਹਨਾਂ।
ਉਹਨਾਂ ਦੇ ਕੋਲ ਕੌਣ ਕੌਣ ਆ? ਤੇ ਉੱਥੇ ਕੌਣ ਕੌਣ ਆ?
ਹੁਣ ਸ਼ੂਗਰ।
ਤੇ ਤੁਹਾਡੇ ਬੇਟੇ ਜਿਹੜੇ
ਬੇਟਾ ਮੇਰਾ ਵਿਚਾਰਾ ਇੱਕ ਹੈਗਾ ਹੀ, ਉਹ ਪਹਿਲਾਂ ਤਾਂ ਉਹਨੂੰ 1.5 ਮਹੀਨਾ ਦਾਖਲ ਕਰਾ ਛੱਡਿਆ ਲੁਧਿਆਣੇ ਅਸੀਂ।
ਕਰਾਉਂਦਾ?
ਹਾਂਜੀ, ਖੇਤੀਬਾੜੀ ਦਾ ਕੰਮ ਸੀਗਾ, ਝੋਨਾ ਬਹੁਤ ਸੋਹਣਾ ਲਾਇਆ ਸੀਗਾ।
ਕਿੰਨੇ ਕਿੱਲੇ ਆ ਪੈਲੀ ਤੁਹਾਡੇ ਕੋਲ?
ਹੈਗੇ ਆ 2-2.5 ਕਿੱਲੇ, 2-2.5 ਕਿੱਲੇ ਮਸਾਂ ਹੀ।
ਹਾਂ, 2.5 ਕਿੱਲੇ ਪੈਲੀ ਹੈਗੇ।
ਹਾਂਜੀ ਹਾਂ।
ਹੋਰ ਕੋਈ ਕੰਮ ਨਾਲ ਰੱਖਿਆ ਹੋਇਆ?
ਨਾ, ਕੋਈ ਨਹੀਂ ਕੰਮ, ਪਸ਼ੂ ਆ ਦੋ ਹੈਗੇ, ਦੋ ਚਾਰ ਹੈਗੇ ਆ, ਤੇ ਉਹ ਉਹਨਾਂ ਦਾ ਦੁੱਧ।
ਪਸ਼ੂ ਕਿੰਨੇ ਆ? ਦੋ ਇਹ ਚਾਰ ਆ ਨਾ?
ਹਾਂਜੀ ਹਾਂਜੀ, ਦੁੱਧ ਪਾਈਦਾ ਉਹਨਾਂ ਦੇ ਨਾਲ, ਦਵਾ ਮਹੀਨੇ ਦੀ ਆਉਂਦੀ ਉਹਨਾਂ ਦੀ, 8-10 ਹਜ਼ਾਰ ਦੀ ਦਵਾ ਆਉਂਦੀ, ਟਾਈਮ ਪਾਸ ਪੂਰਾ ਹੁੰਦਾ।
ਚਾਰ ਆ। ਹੂੰ ਹੂੰ।
ਤੇ ਆ ਕਮਰੇ ਤੁਸੀਂ ਵੇਖੋ, ਚਾਰ ਦੀਵਾਰੀ।
ਚਾਰ ਦੀਵਾਰੀ ਡਿੱਗੀ, ਕਮਰੇ ਜਿਹੜੇ ਉਹ ਠੀਕ ਵਾ ਤੁਹਾਡੇ?
ਨਹੀਂ, ਕਮਰੇ ਵੀ ਪਾਟੇ ਆ ਭਾਜੀ, ਬਹੁਤ ਮੰਦਾ। ਇੱਧਰ ਆਓ ਭਾਜੀ।
ਆ ਮੈਂ ਦਿਖਾ ਦਾਂ ਸੰਗਤ ਨੂੰ ਇੱਧਰਲੇ ਬੰਨੇ। ਮੇਰੇ ਫਿਰਦੇ ਪਰ ਬਹੁਤ ਸਮੈਲ ਆਉਂਦੀ, ਖੋਲ ਕੇ ਰੱਖੋ ਕਮਰੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆ। ਹੁਣ ਜਿਹੜਾ ਕੋਈ ਸਮਾਨ ਮਿਲਦਾ ਇੱਕੇ ਥਾਂ।
ਹਰੀਕੇ ਲਾਗੇ ਮਰੜ ਪਿੰਡ ਆ। ਇਹ ਵੀਰ ਉੱਥੇ ਬੰਨ੍ਹ ਬੰਨ੍ਹਦੇ ਪਏ ਆ। ਸਰਕਾਰ ਦੇ ਵੱਲੋਂ ਇਹ ਸਾਰੇ ਵੀਰ ਦਿਹਾੜੀ ਤੇ ਇੱਥੇ ਲੱਗੇ ਆ। ਤੇ ਇਹ ਮੈਡੀਸਨ ਜਿੱਦਾਂ ਵੀ ਕਿਸੇ ਨੂੰ ਜ਼ਰੂਰਤ ਆ, ਆਪਾਂ ਸੇਵਾ ਲੈ ਕੇ ਚੱਲ ਰਹੇ ਆ।